ਦੇ ਨਾਲ ਚੱਲੀ ਹੋਈ ਹੈ ਜੀ। ਇਹਨਾਂ 'ਚ ਕੋਈ ਬੰਦਾ ਫਰਾਡੀ ਨਹੀਂ ਹੈ, ਸੀਬੀਆਈ ਦੀ ਜਾਂਚ ਕਰਾ ਲਓ, ਕੋਈ ਧੋਖੇਬਾਜ਼ ਨਹੀਂ ਹੈ, ਜਾਲਸਾਜ਼ ਨਹੀਂ ਹੈ। ਤੁਸੀਂ ਆਏ ਹੋ, ਤੁਹਾਡਾ welcome ਹੈ। ਜਿਹੜੀ ਲੜਾਈ ਕੁੰਬੜਾ ਸਾਹਿਬ ਲੜੀ, ਇਹਨਾਂ ਦੇ ਪਰਿਵਾਰਾਂ ਤੇ ਪਰਚੇ ਹੋਏ, ਜੇ ਲੀਡਰ ਤੇ ਪਰਚਾ ਹੋ ਜੇ, ਲੀਡਰ ਦੀ ਵਾਈਫ ਤੇ ਪਰਚਾ ਹੋ ਜੇ, ਬੇਟੇ ਤੇ ਹੋ ਜੇ, ਲੀਡਰ ਦਾ ਕੰਮ ਹੈ ਸਮਾਜ ਨੂੰ ਇਨਸਾਫ ਲੈ ਕੇ ਦੇਣਾ। ਤੇ ਤੁਹਾਡੇ ਸਤਿਕਾਰਯੋਗ ਡੀਐਸਪੀ ਸਾਹਿਬ ਇੱਥੇ ਤਿੰਨ ਚਾਰ ਵਾਰੀ ਸਾਡੇ ਨਾਲ ਵਾਅਦਾ ਕਰ ਗਏ, ਫਿਰ ਕਹੀ ਜਾਂਦੇ ਆ ਕਰ ਰਹੇ ਆ ਜੀ, ਕਰ ਰਹੇ ਆ। ਜੇ ਪ੍ਰੋਮਿਸ ਕਰ ਲਿਆ ਤਾਂ ਕਰ ਦਿਓ, ਨਹੀਂ ਤਾਂ ਜਵਾਬ ਦੇ ਦਿਓ ਜੀ। ਦੇਖੋ, ਇੱਕ ਸਾਲ ਹੋ ਗਿਆ ਜੀ, ਪਿਛਲੇ ਫਰਵਰੀ ਦਾ ਮੈਟਰ ਹੈ ਜੀ। ਕੁੰਬੜਾ ਸਾਹਿਬ ਇਕੱਲੇ ਨਹੀਂ ਹੈਗੇ, ਇਹਨਾਂ ਦੇ ਨਾਲ ਸਮੁੱਚਾ ਸਮਾਜ ਹੈ। ਰਜੀਵ ਜੀ ਨੂੰ ਸਾਰੀਆਂ ਗੱਲਾਂ ਪਤਾ ਹੈ, ਪੂਰੀ ਇੰਟੈਲੀਜੈਂਸੀ ਕਰਦੇ ਨੇ, ਸਾਡੀ ਹਰ ਚੀਜ਼ ਦੀ ਜਾਂਚ ਪੜਤਾਲ ਵੀ ਇਹ ਕਰਦੇ ਨੇ। ਸਾਡਾ ਸਾਰਾ ਜਥਾ ਜਿਹੜਾ ਹੋਨੈਸਟ ਹੈ। ਤੁਸੀਂ ਆਏ ਹੋ, ਬਹੁਤ ਤੁਸੀਂ ਖਾਸ ਕਰਕੇ ਨੌਜਵਾਨ ਅਫਸਰ ਹੋ, ਸਤਿਕਾਰਯੋਗ ਹੋ, ਪਰ ਸਾਨੂੰ ਇਨਸਾਫ 'ਚ ਦੇਰੀ ਨਾ ਕਰਨਾ। ਜਿਹੜੇ ਪਰਚੇ ਹੋਏ ਪਏ ਨੇ ਝੂਠੇ, ਉਹ ਜ਼ਰੂਰ ਰੱਦ ਕੀਤੇ ਜਾਣ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਫਤਿਹ, ਜੈ ਭੀਮ। ਚਲੋ ਜੀ। ਹੁਣ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਨਾਂ ਦਾ ਮੈਮੋਰੰਡਮ, ਡੀਜੀਪੀ ਸਾਹਿਬ ਦੇ ਨਾਂ ਦਾ ਮੈਮੋਰੰਡਮ, ਆਓ ਮਲੋਆ ਸਾਹਿਬ, ਦਿੱਤਾ ਜਾ ਰਿਹਾ ਅਫਸਰ ਸਾਹਿਬਾਨਾਂ ਨੂੰ। ਔਰ ਇਹ ਮੰਗ ਪੱਤਰ ਤੇ ਤੁਰੰਤ ਜਿਹੜੀ ਐਕਸ਼ਨ ਵੀ ਹੋਏਗਾ, ਕਿਉਂਕਿ ਅਫਸਰ ਪ੍ਰੋਮਿਸ ਕਰਕੇ ਗਏ ਨੇ ਔਰ ਇਹ ਹੋਣਾ ਵੀ ਚਾਹੀਦਾ ਤਾਂ ਜੋ ਪੀੜਤ ਲੋਕਾਂ ਨੂੰ ਇਨਸਾਫ ਮਿਲ ਸਕੇ। ਔਰ ਇਹ ਇਨਸਾਫ ਇਸ ਲਈ ਜ਼ਰੂਰੀ ਹੈ ਕਿ ਇਨਸਾਫ ਨਾ ਮਿਲਣ, ਦੇਰੀ ਹੋਣ ਕਾਰਨ ਹਰ ਬੰਦੇ ਦੇ ਮਨ 'ਚ ਨਿਰਾਸ਼ਾ ਆਉਂਦੀ ਹੈ ਕਿ ਸ਼ਾਸਨ ਤੇ ਪ੍ਰਸ਼ਾਸਨ ਇਨਸਾਫ ਦੇਣ ਪ੍ਰਤੀ ਇਮਾਨਦਾਰ ਨਹੀਂ ਹੈ।
ਜੇ ਜਿੱਥੇ ਵੀ ਕਿਸੇ ਪਰਿਵਾਰ ਦੇ ਨਾਲ ਕੋਈ ਵੀ ਧੱਕਾ ਹੋਇਆ, ਜਿਹੜਾ ਜਿੱਦਾਂ ਪਹਿਲਾ ਮੈਟਰ ਸੀ ਜਿਹਦੇ 'ਚ 452 ਐਸਐਚਓ ਸਾਹਿਬ ਨੇ ਕਨਫਰਮ ਕਰਤਾ, ਉਹ ਲੱਗ ਗਈ ਹੈ। ਜਿਹੜੀ 26 ਦੀ ਗੱਲ ਹੈ, ਉਹ ਤਾਂ ਡਾਕਟਰ ਨੇ ਜਦੋਂ ਲਿਖ ਕੇ ਦੇਣਾ ਹੈ ਕਿ ਸੱਟ ਜਿਹੜੀ ਜਾਨਲੇਵਾ ਜਾਂ ਗ੍ਰੀਵੀਅਸ ਹੈ, ਉਸ ਹਿਸਾਬ ਨਾਲ 26 ਜਾਂ 307 ਲੱਗਣੀ ਹੈ। ਉਹ ਅਸੀਂ ਕਹਿ ਤਾ, ਉਹ ਅੱਜ ਹੀ ਅਸੀਂ ਰਿਪੋਰਟ ਲੈ ਕੇ ਤੇ ਅੱਜ ਹੀ ਅਸੀਂ ਕਰਵਾ ਦਿੰਦੇ ਹਾਂ। ਜਿਹੜੇ ਹੋਰ ਜਿੰਨੇ ਵੀ ਮਸਲੇ ਆਏ ਨੇ, ਅਸੀਂ ਸੁਣ ਲਏ ਨੇ ਸਾਰੇ, ਜਿਨ੍ਹਾਂ ਦੇ ਵਿੱਚ ਸਪਸ਼ਟ ਸਬੂਤ ਨੇ, ਜਿਨ੍ਹਾਂ ਮਸਲਿਆਂ ਦੇ ਵਿੱਚ ਜਿਵੇਂ ਉਹ ਪੈਸੇ ਦੀ ਪੇਮੈਂਟ ਦੀ ਗੱਲ ਦੱਸ ਰਹੇ ਨੇ ਕਿ ਆਨਲਾਈਨ ਕੋਈ ਪੈਸੇ ਲੈ ਰਿਹਾ, ਕੋਈ ਪੁਲਿਸ ਮੁਲਾਜ਼ਮ ਇਨਵੋਲਵਡ ਹੈ, ਉਹਨਾਂ ਤੇ ਕਾਰਵਾਈ ਤਾਂ ਜੀ ਅਸੀਂ ਕੋਸ਼ਿਸ਼ ਕਰਦੇ ਕਿ ਹਫਤੇ ਦੇ ਵਿੱਚ ਵਿੱਚ ਹੀ ਹੋ ਜਾਵੇ। ਜਿਹੜੇ ਦੂਸਰੇ ਮਸਲੇ ਜਿਨ੍ਹਾਂ 'ਚ ਕੋਈ ਇਨਕੁਆਇਰੀ ਪੈਂਡਿੰਗ ਹੈ, ਉਹ ਮੈਂ ਐਸਐਸਪੀ ਸਰ ਹੁਣ ਜਾ ਕੇ ਇੱਥੋਂ ਐਸਐਸਪੀ ਸਰ ਨੂੰ ਮਿਲਣਾ ਜਾ ਕੇ, ਮੈਂ ਕੋਸ਼ਿਸ਼ ਕਰਦਾ ਕਿ ਸਾਰੀਆਂ ਇਨਕੁਆਇਰੀਜ਼ ਜਾਂ ਸਾਰੇ ਮੈਟਰ ਇੱਕ ਥਾਂ ਇੱਕ ਅਫਸਰ ਕੋਲ ਕਲੱਬ ਹੋ ਜਾਣ, ਤਾਂ ਕਿ ਇੱਕ ਤਾਂ ਬਾਰ-ਬਾਰ ਅੱਡ-ਅੱਡ ਅਫਸਰਾਂ ਕੋਲ ਜਾਣਾ ਨਾ ਪਵੇ। ਦੂਸਰਾ ਇਹ ਹੈ ਕਿ ਜਿਹੜਾ ਉਹ ਇਹਨਾਂ ਨੂੰ ਹਫਤਾ 2 ਹਫਤੇ ਦੇ ਅੰਦਰ ਅੰਦਰ ਇਹ ਸਾਰੀਆਂ ਦਰਖਾਸਤਾਂ ਦਾ ਨਿਪਟਾਰਾ ਕਿਸੇ ਇੱਕ ਪਾਸੇ ਹੋ ਜਾਏ। ਜਿਹੜੇ ਅਫਸਰ, ਦੇਖੋ, ਅਫਸਰ ਕੋਈ ਚਾਹੁੰਦਾ ਨਹੀਂ ਕਿਸੇ ਦਾ ਨੁਕਸਾਨ ਕਰਨਾ, ਪਰ ਹਾਂ ਜ਼ਰੂਰ ਹੈ ਕਈ ਵਾਰੀ ਕੋਈ ਡਿਲੇ ਹੋ ਜਾਂਦੀ ਹੈ ਜਾਂ ਕਿਸੇ, ਮੋਹਾਲੀ ਤੁਹਾਨੂੰ ਪਤਾ ਇੱਕ ਬਹੁਤ ਬਿਜ਼ੀ ਸਟੇਸ਼ਨ ਹੈ, ਤੇ ਉਹਦੇ ਕਰਕੇ ਮੇਬੀ ਜੇ ਕੋਈ ਮਸਲੇ ਵੀ ਹੋਣਗੇ ਤਾਂ ਉਹ ਅਸੀਂ ਐਸਐਸਪੀ ਸਰ ਨਾਲ ਡਿਸਕਸ ਕਰਕੇ ਇਹਨੂੰ ਪ੍ਰਾਇਓਰਟੀ ਤੇ ਅਸੀਂ ਹਫਤੇ 2 ਹਫਤੇ ਦੇ ਅੰਦਰ ਅੰਦਰ ਇਹ ਸਾਰੇ ਮੈਟਰ ਤੁਹਾਡੇ ਜੀ ਫਿਨਿਸ਼ ਕਰਾ ਦੇਣਾ, ਇਹਦਾ ਤੁਹਾਨੂੰ ਯਕੀਨ ਦਿਵਾਉਣਾ ਸੀ।
ਥੋੜਾ ਆ ਜਾਓ, ਇੱਕ ਮੰਗ ਪੱਤਰ।